ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ BANSAL's WORLD ਵਿੱਚ। ਦੋਸਤੋ, ਕਿਵੇਂ ਹੋ? ਉਮੀਦ ਹੈ ਠੰਡ ਤੋਂ ਬਚੇ ਹੋਵੋਗੇ ਤੇ ਧੁੱਪਾਂ ਦਾ ਆਨੰਦ ਮਾਣ ਰਹੇ ਹੋਵੋਗੇ। ਦੋਸਤੋ, ਜਦੋਂ ਠੰਡ ਆ ਜਾਂਦੀ ਹੈ ਤਾਂ ਦਿਲ ਕਰਦਾ ਹੈ ਕੋਈ ਇਸ ਤਰ੍ਹਾਂ ਦੀ ਪਿੰਨੀ ਬਣਾ ਕੇ ਖਾਧੀ ਜਾਵੇ ਜਿਹੜੀ ਹੈਲਦੀ ਵੀ ਹੋਵੇ ਤੇ ਟੇਸਟੀ ਵੀ ਹੋਵੇ। ਇਸ ਲਈ ਮੈਂ ਅੱਜ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਅਲਸੀ ਦੀ ਪਿੰਨੀ। ਆਹ ਦੇਖੋ, ਮੈਂ 250 ਗ੍ਰਾਮ ਅਲਸੀ ਲਿੱਤੀ ਹੈ ਜੀ ਤੇ ਇਸ ਤਰ੍ਹਾਂ ਅੱਜ ਮੈਂ ਤੁਹਾਨੂੰ ਅਲਸੀ ਦੇ ਪਿੰਨੀਆਂ ਦੀ ਰੈਸਪੀ ਬਣਾ ਕੇ ਦੱਸਾਂਗੀ, ਜੋ ਕਿ ਬਹੁਤ ਹੀ ਟੇਸਟੀ ਬਣਨਗੀਆਂ, ਹੈਲਦੀ ਵੀ ਹੋਣਗੀਆਂ। ਗਲਾਸ ਦੁੱਧ ਗਰਮ ਕਰਕੇ ਤੇ ਨਾਲ ਤੁਸੀਂ ਇੱਕ ਪਿੰਨੀ ਲਓ ਰੋਜ਼ ਇਸ ਨੂੰ ਸੁਬਾਹ। ਜੇ ਤੁਸੀਂ ਨਿਰਣੇ ਕਾਲਜੇ ਇਸ ਨੂੰ ਖਾਂਦੇ ਹੋ ਤਾਂ ਹੋਰ ਵੀ ਜ਼ਿਆਦਾ ਫਾਇਦਾ ਹੁੰਦਾ ਹੈ। ਬਹੁਤ ਹੀ ਟੇਸਟੀ ਅਲਸੀ ਦੀਆਂ ਪਿੰਨੀਆਂ ਅੱਜ ਮੈਂ ਬਣਾ ਕੇ ਤਿਆਰ ਕਰਾਂਗੀ। ਇਸ ਨਾਲ ਤੁਹਾਡੇ ਅੰਦਰ ਡਰਾਈ ਫਰੂਟ ਵੀ ਜਾਵੇਗਾ ਤੇ ਅਲਸੀ ਵੀ ਜਾਵੇਗੀ। ਅਲਸੀ ਦੇ ਬਹੁਤ ਫਾਇਦੇ ਹੈ ਜੀ। ਇਹ ਵਾਲਾਂ ਦੀ ਗਰੋਥ ਲਈ ਵੀ ਬਹੁਤ ਵਧੀਆ ਹੁੰਦੀ ਹੈ। ਇਸ ਵਿੱਚ ਓਮੇਗਾ 3 ਫੈਟ ਹੁੰਦਾ ਹੈ ਜੀ, ਇਸ ਕਰਕੇ ਇਹ ਬਹੁਤ ਫਾਇਦੇਮੰਦ ਹੈ ਵਾਲਾਂ ਲਈ ਵੀ, ਸਰੀਰ ਲਈ ਵੀ ਤੇ ਆਪਣੇ ਜੇ ਕੋਈ ਕਮਰ ਦਰਦ ਹੈ, ਗੋਡਿਆਂ ਦਾ ਦਰਦ ਹੈ ਤਾਂ ਉਹਨਾਂ ਲਈ ਵੀ ਇਹ ਸਰਦੀ ਵਿੱਚ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਇਸ ਲਈ ਤੁਸੀਂ ਅਲਸੀ ਦੀਆਂ ਪਿੰਨੀਆਂ ਘਰ ਵਿੱਚ ਜ਼ਰੂਰ ਬਣਾ ਕੇ ਰੱਖਣਾ ਜੀ। ਸ਼ੁਰੂ ਤੋਂ ਲੈ ਕੇ ਅਖੀਰ ਤੱਕ ਤੁਸੀਂ ਮੇਰੀ ਪਹਿਲਾਂ ਵੀਡੀਓ ਨੂੰ ਦੇਖਣਾ ਜੀ ਤੇ ਉਸ ਤੋਂ ਬਾਅਦ ਤੁਸੀਂ ਇਸ ਰੈਸਪੀ ਨੂੰ ਘਰ ਵਿੱਚ ਟਰਾਈ ਕਰਨਾ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਵੇਗੀ। ਤੇ ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਰੈਸਪੀ। ਇਸ ਲਈ ਮੈਂ ਸਭ ਤੋਂ ਪਹਿਲਾਂ ਗੈਸ ਤੇ ਭਾਰੀ ਤਲੇ ਵਾਲਾ ਪੈਨ ਰੱਖ ਲਿੱਤਾ ਹੈ ਜੀ ਤੇ ਇਹ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ, ਇਸ ਦੀ ਹੀਟ ਆਉਣ ਲੱਗ ਗਈ, ਤਾਂ ਇਸ ਵਿੱਚ ਮੈਂ ਆਹ ਜਿਹੜੇ 250 ਗ੍ਰਾਮ ਅਲਸੀ ਸੀਗੀ ਇਸ ਨੂੰ ਪਾ ਲਵਾਂਗੀ। ਇਸ ਨੂੰ ਛਾਨਣ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਅੱਜ ਕੱਲ੍ਹ ਬਾਜ਼ਾਰੋਂ ਬਿਲਕੁਲ ਸਾਫ਼ ਸੁਥਰੇ ਹੀ ਸਮਾਨ ਮਿਲਦਾ ਹੈ ਜੀ, ਪਹਿਲਾਂ ਹੀ ਛਾਨੇ ਹੋਏ ਹੁੰਦੇ ਹੈ। ਜੇ ਤੁਸੀਂ ਛਾਨਣਾ ਚਾਹੁੰਦੇ ਹੋ ਤਾਂ ਇਸ ਨੂੰ ਇੱਕ ਵਾਰੀ ਫਿਰ ਛਲਨੀ 'ਚ ਪਾ ਕੇ ਛਾਣ ਸਕਦੇ ਹੋ। ਤੇ ਇਸ ਨੂੰ ਡਰਾਈ ਰੋਸਟ ਕਰਨਾ ਹੈ, ਓਨੀ ਦੇਰ ਰੋਸਟ ਕਰਨਾ ਹੈ ਜਿੰਨੀ ਦੇਰ ਇਸ ਵਿੱਚੋਂ ਤਿੜਕਣ ਦੀ ਆਵਾਜ਼ ਨਾ ਆਉਣ ਲੱਗ ਜਾਵੇ। ਜਦੋਂ ਇਸ ਵਿੱਚੋਂ ਤਿੜਕਣ ਦੀ, ਖੜਕੇ ਦੀ ਆਵਾਜ਼ ਆਉਣ ਲੱਗ ਜੂ ਤਾਂ ਸਮਝਾਂਗੇ ਆਪਾਂ ਆਪਣੇ ਜਿਹੜੇ ਤਿਲ ਹੈਗੇ ਰੋਸਟ ਹੋ ਚੁੱਕੇ ਆ ਜੀ, ਅਲਸੀ ਦੇ ਬੀਜ ਹੈ ਜਿਹੜੇ ਰੋਸਟ ਹੋ ਚੁੱਕੇ ਆ। 2 ਤੋਂ 3 ਮਿੰਟ ਦੇ ਵਿੱਚ ਚੰਗੀ ਤਰ੍ਹਾਂ ਰੋਸਟ ਹੋ ਜਾਣਗੇ। ਜ਼ਿਆਦਾ ਗੈਸ ਦੀ ਫਲੇਮ ਨੂੰ ਤੇਜ਼ ਨਹੀਂ ਕਰਨਾ, ਜੇ ਤੇਜ਼ ਕੀਤਾ ਤਾਂ ਸੜ ਜਾਣਗੇ ਤੇ ਬਿਲਕੁਲ ਕਾਲੇ ਸੁਆਹ ਵਰਗੇ ਹੋ ਜਾਣਗੇ, ਕਿਉਂਕਿ ਪਹਿਲਾਂ ਹੀ ਇਸ ਦਾ ਰੰਗ ਬਹੁਤ ਡਾਰਕ ਹੈ। ਇਸ ਨੂੰ ਨਾਲ ਨਾਲ ਸਪੈਚੂਲਾ ਨਾਲ ਹਿਲਾਉਂਦੇ ਜ਼ਰੂਰ ਰਹਿਣਾ, ਨਹੀਂ ਤਾਂ ਜਿੱਥੇ ਨੀਚੇ ਇਸ ਨੂੰ ਜ਼ਿਆਦਾ ਸੇਕ ਲੱਗ ਗਿਆ ਉੱਥੇ ਸੜ ਕੇ ਕਾਲੇ ਹੋ ਜਾਣਗੇ। ਲਗਾਤਾਰ ਹਿਲਾਉਂਦੇ ਰਹਿਣਾ ਹੈ ਤੇ ਨਾਲ ਨਾਲ ਇਸ ਨੂੰ ਦੇਖਦੇ ਰਹਿਣਾ ਹੈ। ਜੇ ਆਪਾਂ ਨੂੰ ਫਲੇਮ ਜ਼ਿਆਦਾ ਲੱਗਦੀ ਹੈ ਤਾਂ ਨਾਲ ਹੀ ਇਸ ਦੀ ਫਲੇਮ ਨੂੰ ਘਟਾ ਦੇਣਾ ਹੈ ਤੇ ਫਿਰ ਥੋੜ੍ਹੀ ਜਿਹੀ ਲੋ ਮੀਡੀਅਮ ਕਰਕੇ ਤੇ ਫਿਰ ਇਸ ਨੂੰ ਭੁੰਨਣਾ ਹੈ। ਜਿੰਨੀ ਦੇਰ ਇਸ ਵਿੱਚੋਂ ਤਿੜਕਣ ਦੀ ਆਵਾਜ਼ ਨਹੀਂ ਆਉਂਦੀ, ਉਨੀ ਦੇਰ ਇਸ ਨੂੰ ਹਿਲਾਉਂਦੇ ਰਹਿਣਾ ਹੈ ਤੇ ਭੁੰਨਦੇ ਰਹਿਣਾ ਹੈ। ਡਰਾਈ ਰੋਸਟ ਕਰਨ ਦਾ ਇਹ ਫਾਇਦਾ ਹੈ ਕਿ ਇਸ ਵਿੱਚੋਂ ਸਾਰਾ ਆਪਣਾ ਜਿਹੜਾ ਮੋਇਸਚਰ ਹੈ ਉਹ ਨਿਕਲ ਜਾਵੇਗਾ ਤੇ ਇਸ ਨੂੰ ਬੀਟ ਕਰਨਾ ਆਸਾਨ ਹੋ ਜਾਵੇਗਾ। ਫਿਰ ਆਪਾਂ ਇਹਦਾ ਦਰਦਰਾ ਪਾਊਡਰ ਬਣਾਵਾਂਗੇ ਜਦੋਂ ਇਹ ਚੰਗੀ ਤਰ੍ਹਾਂ ਇਸ ਦੇ ਵਿੱਚੋਂ ਮੋਇਸਚਰ ਨਿਕਲ ਗਿਆ ਤੇ ਇਹ ਤਿੜਕਣ ਲੱਗ ਗਏ। 2 ਤੋਂ 3 ਮਿੰਟ ਦੇ ਵਿੱਚ ਇਹ ਸਾਰੇ ਆਪਣੇ ਅਲਸੀ ਦੇ ਬੀਜ ਚੰਗੀ ਤਰ੍ਹਾਂ ਗਰਮ ਹੋ ਜਾਣਗੇ, ਰੋਸਟ ਹੋ ਜਾਣਗੇ ਤੇ ਤਿੜਕਣ ਲੱਗ ਜਾਣਗੇ ਤੇ ਆਪਾਂ ਨੂੰ ਪਤਾ ਲੱਗ ਜਾਏਗਾ ਆਪਣੇ ਅਲਸੀ ਦੇ ਬੀਜ ਰੋਸਟ ਹੋ ਚੁੱਕੇ। ਤੇ ਫਿਰ ਆਪਾਂ ਗੈਸ ਦੀ ਫਲੇਮ ਨੂੰ ਆਫ ਕਰ ਦਾਂਗੇ ਤੇ ਇਸ ਨੂੰ ਠੰਡਾ ਕਰ ਲਵਾਂਗੇ। ਦੋਸਤੋ, ਤੁਸੀਂ ਕਿਸ ਪਿੰਡ ਜਾਂ ਸ਼ਹਿਰ ਤੋਂ ਮੇਰੀ ਵੀਡੀਓ ਨੂੰ ਦੇਖ ਰਹੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਕੇ ਦੱਸਣਾ ਜੀ, ਤਾਂ ਜੋ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ ਜੀ। ਤੁਹਾਡੀ ਇੱਕ ਲਾਈਕ ਨਾਲ ਹੀ ਮੈਨੂੰ ਬਹੁਤ ਮੋਟੀਵੇਸ਼ਨਲ ਸਪੋਰਟ ਮਿਲਦੀ ਹੈ ਜੀ, ਜਿਸ ਨਾਲ ਮੈਂ ਹੋਰ ਨਵੀਂ ਨਵੀਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੀ ਹਾਂ।
ਦੋਸਤੋ, ਜੇ ਤੁਸੀਂ ਅਲਸੀ ਦੀਆਂ ਪਿੰਨੀਆਂ ਬਣਾ ਕੇ ਨਹੀਂ ਖਾਣੀਆਂ ਤਾਂ ਇਸ ਦਾ ਪਾਊਡਰ ਬਣਾ ਕੇ ਤੁਸੀਂ ਇੱਕ ਬੰਦ ਡੱਬੀ ਦੇ ਵਿੱਚ ਰੱਖ ਸਕਦੇ ਹੋ ਤੇ ਜਦੋਂ ਕੋਈ ਰੋਟੀ, ਪਰਾਂਠਾ ਜਾਂ ਪੂਰੀ ਬਣਾਉਣੀ ਤਾਂ ਉਸ ਵਿੱਚ ਇਸ ਪਾਊਡਰ ਨੂੰ ਇੱਕ ਚੁੰਡੀ ਜਾਂ ਦੋ ਚੁੰਡੀ ਪਾ ਦਿਓ, ਉਸ ਦਾ ਵੀ ਬਹੁਤ ਫਾਇਦਾ ਹੋਵੇਗਾ। ਤਾਂ ਦਹੀਂ ਦੇ ਰਾਇਤੇ ਵਿੱਚ ਇਸ ਨੂੰ ਪਾ ਸਕਦੇ ਹੋ ਜਾਂ ਕਿਸੇ ਸੈਲਡ ਦੇ ਉੱਤੇ ਇਸ ਨੂੰ ਸਪ੍ਰਿੰਕਲ ਕਰ ਦਿਓ ਜੀ। ਹਰ ਤਰੀਕੇ ਨਾਲ ਅਲਸੀ ਖਾਧੀ ਜਾ ਸਕਦੀ ਹੈ ਜੀ। ਇਸ ਨੂੰ ਗਰਮ ਕਰਕੇ ਤੇ ਇਸ ਦੀ ਜੈਲੀ ਕੱਢ ਕੇ ਸਿਰ ਤੇ ਲਗਾਓ ਤੇ ਵਾਲਾਂ ਲਈ ਵੀ ਬਹੁਤ ਚੰਗੀ ਹੈ। ਇਸ ਕਰਕੇ ਅਲਸੀ ਕਿਸੇ ਨਾ ਕਿਸੇ ਰੂਪ ਵਿੱਚ ਤੁਸੀਂ ਸਰਦੀ ਵਿੱਚ ਜ਼ਰੂਰ ਵਰਤਦੇ ਰਹੋ ਜੀ, ਬਹੁਤ ਹੀ ਇਸ ਦੇ ਫਾਇਦੇ ਹੈ ਜੀ। ਦੋਸਤੋ, ਇਹ ਸਭ ਤੋਂ ਸਸਤਾ ਸਰਦੀ ਦਾ ਮੇਵਾ ਹੈ। 15 ਰੁਪਏ ਦਾ 250 ਗ੍ਰਾਮ ਤੁਹਾਨੂੰ ਅਲਸੀ ਬਾਜ਼ਾਰ ਵਿੱਚੋਂ ਮਿਲ ਜਾਵੇਗੀ। ਕਿਸੇ ਵੀ ਕਰਿਆਨਾ ਸਟੋਰ ਤੋਂ ਲੈ ਸਕਦੇ ਹੋ। ਇਸ ਤੋਂ ਸਸਤਾ ਤੁਹਾਨੂੰ ਸਰਦੀ ਦਾ ਮੇਵਾ ਨਹੀਂ ਮਿਲੇਗਾ ਤੇ ਬਹੁਤ ਹੀ ਫਾਇਦੇਮੰਦ ਹੈ। ਇਹ ਆਟੇ ਬੇਸਨ ਨੂੰ ਵੀ ਜ਼ਿਆਦਾ ਫਾਇਦੇਮੰਦ ਹੈ ਜੀ ਤੇ ਬਹੁਤ ਹੀ ਟੇਸਟੀ ਬਣਦੀਆਂ ਇਸ ਦੀਆਂ ਪਿੰਨੀਆਂ। ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ, ਥੋੜ੍ਹੀ ਮਿਹਨਤ ਤਾਂ ਹੈ ਪਰ ਫਾਇਦੇ ਲਈ ਥੋੜ੍ਹੀ ਮਿਹਨਤ ਵੀ ਕੀਤੀ ਜਾ ਸਕਦੀ ਹੈ। ਇਸ ਕਰਕੇ ਇਸ ਨੂੰ 15 ਤੋਂ 20 ਮਿੰਟਾਂ ਦੇ ਵਿੱਚ ਇਹ ਸਾਰੀਆਂ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋ ਜਾਣਗੀਆਂ ਜੀ। ਦੋਸਤੋ, ਥੋੜ੍ਹੀ ਥੋੜ੍ਹੀ ਇਸ ਵਿੱਚੋਂ ਤਿੜਕਣ ਦੀ ਆਵਾਜ਼ ਆਉਣ ਲੱਗ ਪਈ ਹੈ। ਇਸ ਦਾ ਮਤਲਬ ਹੈ ਕਿ ਆਪਣੇ ਜਿਹੜੇ ਅਲਸੀ ਦੇ ਬੀਜ ਹੈ, ਇਹ ਰੋਸਟ ਹੋਣੇ ਸ਼ੁਰੂ ਹੋ ਗਏ। ਜਦੋਂ ਚੰਗੀ ਤਰ੍ਹਾਂ ਇਸ ਦੇ ਫੁੱਟਣ ਦੀ ਆਵਾਜ਼ ਆ ਗਈ ਤਾਂ ਉਦੋਂ ਆਪਾਂ ਇਸ ਨੂੰ ਬੰਦ ਕਰ ਦੇਵਾਂਗੇ ਜੀ। ਦੋਸਤੋ, ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ ਤੇ ਬੈਲ ਦੇ ਬਟਨ ਨੂੰ ਪ੍ਰੈਸ ਕਰ ਦੇਣਾ ਤਾਂ ਜੋ ਤੁਹਾਨੂੰ ਮੇਰੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮੈਂ ਬਹੁਤ ਹੀ ਮਿਹਨਤ ਨਾਲ ਇਹ ਵੀਡੀਓਜ਼ ਤਿਆਰ ਕਰਦੀ ਹਾਂ। ਵੱਧ ਤੋਂ ਵੱਧ ਇਸ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਇਸ ਨੂੰ ਲਾਈਕ ਸ਼ੇਅਰ ਕਰਨਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਰਿਸ਼ਤੇਦਾਰਾਂ ਤੇ ਪੜੋਸੀਆਂ ਨੂੰ ਵੀ ਸ਼ੇਅਰ ਕਰਨਾ। ਦੋਸਤੋ, ਤੁਹਾਨੂੰ ਇਸ ਵਿੱਚੋਂ ਤਿੜ ਤਿੜ ਕਰਨ ਦੀ ਆਵਾਜ਼ ਸੁਣ ਰਹੀ ਹੋਣੀ ਹੈਗੀ। ਇਸ ਦਾ ਮਤਲਬ ਹੈ ਕਿ ਆਪਣੇ ਅਲਸੀ ਦੇ ਬੀਜ ਚੰਗੀ ਤਰ੍ਹਾਂ ਰੋਸਟ ਹੋ ਰਹੇ ਨੇ, ਇਸ ਕਰਕੇ ਇਸ ਵਿੱਚੋਂ ਆਵਾਜ਼ ਆ ਰਹੀ ਹੈ ਤਿੜਕਣ ਦੀ। ਹੁਣ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦੇਵਾਂਗੀ, ਜ਼ਿਆਦਾ ਇਹ ਗਰਮ ਹੋ ਕੇ ਸੜ ਨਾ ਜਾਣ। ਬੰਦ ਗੈਸ ਤੇ ਹੀ ਮੈਂ ਇਸ ਨੂੰ 2 ਤੋਂ 3 ਮਿੰਟ ਲਈ ਫਿਰ ਇਸ ਤਰ੍ਹਾਂ ਹਿਲਾਉਂਦੀ ਰਵਾਂਗੀ ਤਾਂ ਜੋ ਇਹ ਚੰਗੀ ਤਰ੍ਹਾਂ ਇਸ ਵਿੱਚੋਂ ਤਿੜਕਣ ਦੀ ਆਵਾਜ਼ ਆ ਜਾਵੇ ਤੇ ਇਹ ਚੰਗੀ ਤਰ੍ਹਾਂ ਰੋਸਟ ਹੋ ਜਾਣ। ਇਸ ਵਿੱਚ ਖੁਸ਼ਬੂ ਵੀ ਬਹੁਤ ਸੋਹਣੀ ਆਉਣ ਲੱਗ ਗਈ ਹੈ ਜੀ ਤੇ ਇਹ ਬਹੁਤ ਹੀ ਸੋਹਣੇ ਰੋਸਟ ਹੋ ਕੇ ਤਿਆਰ ਹੋ ਰਹੇ ਨੇ। ਦੋਸਤੋ, ਇਹ ਰੋਸਟ ਹੋ ਚੁੱਕੇ ਜਿਹੜੇ ਅਲਸੀ ਦੇ ਬੀਜ ਹੈ। ਹੁਣ ਮੈਂ ਇਹਨੂੰ ਪਲੇਟ ਵਿੱਚ ਕੱਢ ਲਵਾਂਗੀ ਤੇ ਥੋੜ੍ਹੀ ਦੇਰ ਲਈ ਇਸ ਨੂੰ ਠੰਡਾ ਕਰ ਦੇਵਾਂਗੀ। ਜੇ ਆਪਾਂ ਪੈਨ ਵਿੱਚ ਹੀ ਪਏ ਰਹਿਣ ਦਿੱਤੇ ਤਾਂ ਪੈਨ ਵਿੱਚ ਸੇਕ ਬਹੁਤ ਹੈ ਤੇ ਹੋ ਸਕਦਾ ਇਹ ਸੜ ਜਾਣ। ਇਸ ਕਰਕੇ ਪੈਨ ਵਿੱਚੋਂ ਕੱਢ ਲਓ ਜੀ ਤੇ ਇਸ ਨੂੰ ਪਲੇਟ ਵਿੱਚ ਪਾ ਦਿਓ। ਇਸ ਨੂੰ ਥੋੜ੍ਹੀ ਦੇਰ ਲਈ ਰੂਮ ਟੈਂਪਰੇਚਰ ਵਿੱਚ ਰੱਖ ਦੇਵਾਂਗੇ ਤਾਂ ਜੋ ਇਹ ਠੰਡੇ ਹੋ ਜਾਣ ਤੇ ਫਿਰ ਇਸ ਦਾ ਆਪਾਂ ਇੱਕ ਦਰਦਰਾ ਜਿਹਾ ਪਾਊਡਰ ਬਣਾ ਕੇ ਤਿਆਰ ਕਰ ਲਵਾਂਗੇ। ਦੋਸਤੋ, ਜਿੰਨੀ ਦੇਰ ਆਪਣੇ ਅਲਸੀ ਦੇ ਬੀਜ ਠੰਡੇ ਹੁੰਦੇ, ਉਨੀ ਦੇਰ ਆਪਾਂ ਡਰਾਈ ਫਰੂਟ ਨੂੰ ਡਰਾਈ ਰੋਸਟ ਕਰ ਲੈਂਦੇ ਹਾਂ ਜੀ। ਇਸ ਲਈ ਮੈਂ 25 ਤੋਂ 30 ਬਦਾਮ ਦੀਆਂ ਗਿਰੀਆਂ ਲਿੱਤੀਆਂ, 25 ਤੋਂ 30 ਹੀ ਮੈਂ ਕਾਜੂ ਲਿੱਤੇ ਹੈ ਤੇ ਇੱਕ ਕਟੋਰੀ ਮੈਂ ਫੁੱਲ ਮਖਾਣੇ ਦੀ ਲਿੱਤੀ ਹੈ। ਤੁਸੀਂ ਇਸ ਤੋਂ ਇਲਾਵਾ ਕੋਈ ਹੋਰ ਡਰਾਈ ਫਰੂਟ ਜਿਵੇਂ ਕੋਈ ਪਿਸਤਾ ਜਾਂ ਅਖਰੋਟ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਇਸ ਨੂੰ ਮੈਂ ਹੁਣ ਫਿਰ ਤੋਂ ਗੈਸ ਨੂੰ ਔਨ ਕਰਕੇ ਪੈਨ ਰੱਖ ਕੇ ਤੇ ਡਰਾਈ ਰੋਸਟ ਕਰਨ ਲੱਗੀ ਜੀ। ਕਾਜੂ, ਬਦਾਮ ਤੇ ਫੁੱਲ ਮਖਾਣੇ ਤਿੰਨੇ ਮੈਂ ਇਕੱਠੇ ਮਿਕਸ ਕਰ ਦੇਵਾਂਗੀ ਜੀ।
2 ਤੋਂ 3 ਮਿੰਟ ਦੇ ਵਿੱਚ ਇਹ ਰੋਸਟ ਹੋ ਜਾਣਗੇ ਜੀ ਤੇ ਇਸ ਵਿੱਚੋਂ ਸਾਰਾ ਮੋਇਸਚਰ ਨਿਕਲ ਜਾਵੇਗਾ। ਰੋਸਟ ਕਰਨ ਦਾ ਆਪਣਾ ਮਤਲਬ ਹੀ ਇਹ ਹੈ ਕਿ ਇਸ ਵਿੱਚੋਂ ਸਾਰਾ ਮੋਇਸਚਰ ਨਿਕਲ ਜਾਵੇ ਤੇ ਮਿਕਸੀ ਵਿੱਚ ਆਸਾਨੀ ਨਾਲ ਪੀਸੇ ਜਾ ਸਕਣ। ਇਸ ਕਰਕੇ ਆਪਾਂ ਇਸ ਨੂੰ ਡਰਾਈ ਰੋਸਟ ਕਰ ਰਹੇ ਹਾਂ ਜੀ। 2 ਤੋਂ 3 ਮਿੰਟ ਦੇ ਵਿੱਚ ਇਸ ਦਾ ਕਲਰ ਨਹੀਂ ਬਦਲਣਾ, ਸਿਰਫ ਇਸ ਨੂੰ ਡਰਾਈ ਰੋਸਟ ਹੀ ਕਰਨਾ ਹੈ। ਥੋੜ੍ਹਾ ਜਿਹਾ ਇਸ ਵਿੱਚ ਮੋਇਸਚਰ ਹੀ ਖਤਮ ਕਰਨਾ ਹੈ ਤਾਂ ਜੋ ਇਹ ਆਪਣੇ ਬਦਾਮ, ਕਾਜੂ ਤੇ ਫੁੱਲ ਮਖਾਣੇ ਆਸਾਨੀ ਨਾਲ ਆਪਾਂ ਇਸ ਨੂੰ ਮਿਕਸੀ 'ਚ ਪਾਊਡਰ ਬਣਾ ਸਕੀਏ ਆਪਾਂ ਇਸ ਦਾ। 2 ਤੋਂ 3 ਮਿੰਟ ਦੇ ਵਿੱਚ ਹੀ ਚੰਗੀ ਤਰ੍ਹਾਂ ਰੋਸਟ ਹੋ ਜਾਣਗੇ ਜੀ। ਇਸ ਦਾ ਕਲਰ ਵੀ ਚੇਂਜ ਨਹੀਂ ਕਰਨਾ, ਸਿਰਫ ਇਸ ਨੂੰ ਡਰਾਈ ਰੋਸਟ ਹੀ ਕਰਨਾ ਹੈ ਤਾਂ ਜੋ ਇਸ ਵਿੱਚੋਂ ਮੋਇਸਚਰ ਨਿਕਲ ਜਾਵੇ ਤੇ ਪੀਸੇ ਜਾਣ ਯੋਗ ਹੋ ਜਾਣ ਜੀ। ਜੇ ਬਿਲਕੁਲ ਇਸ ਦਾ ਫਾਈਨ ਪਾਊਡਰ ਬਣਾਤਾ ਤਾਂ ਡਰਾਈ ਫਰੂਟਸ ਦਾ ਟੇਸਟ ਨਹੀਂ ਆਵੇਗਾ ਮੂੰਹ ਵਿੱਚ, ਇਸ ਕਰਕੇ ਇਸ ਦਾ ਥੋੜ੍ਹਾ ਦਰਦਰਾ ਪਾਊਡਰ ਹੀ ਰੱਖਾਂਗੇ ਆਪਾਂ। 2 ਤੋਂ 3 ਮਿੰਟ ਦੇ ਵਿੱਚ ਚੰਗੀ ਤਰ੍ਹਾਂ ਰੋਸਟ ਹੋ ਜਾਣਗੇ। ਜਦੋਂ ਆਪਣੇ ਫੁੱਲ ਮਖਾਣੇ ਪੂਰੀ ਤਰ੍ਹਾਂ ਨਾਲ ਰੋਸਟ ਹੋ ਗਏ ਤਾਂ ਇਸ ਵਿੱਚੋਂ ਜਿਵੇਂ ਥੋੜ੍ਹਾ ਹਜੇ ਘੱਟ ਆਵਾਜ਼ ਆ ਰਹੀ ਹੈ, ਚੰਗੀ ਤਰ੍ਹਾਂ ਆਵਾਜ਼ ਆਉਣੀ ਸ਼ੁਰੂ ਹੋ ਜਾਵੇਗੀ ਜੀ। ਦੋਸਤੋ, ਤੁਸੀਂ ਡਰਾਈ ਫਰੂਟਸ ਦੀ ਕੁਆਂਟਿਟੀ ਨੂੰ ਵਧਾ ਵੀ ਸਕਦੇ ਹੋ, ਘਟਾ ਵੀ ਸਕਦੇ ਹੋ। ਮੈਂ ਅੰਦਾਜ਼ੇ ਨਾਲ ਹੀ 250 ਗ੍ਰਾਮ ਤਿਲ ਦੇ ਵਿੱਚ ਇੰਨੇ ਕਾਜੂ, ਬਦਾਮ ਤੇ ਫੁੱਲ ਮਖਾਣੇ ਲਿੱਤੇ ਹੈ ਜੀ। ਗੈਸ ਦੀ ਫਲੇਮ ਨੂੰ ਸਲੋ ਹੀ ਰੱਖਣਾ, ਤੇਜ਼ ਤੇ ਇਹ ਕਾਜੂ ਬੜੀ ਛੇਤੀ ਸੜ ਜਾਣਗੇ ਜੀ। ਆਹ ਦੇਖੋ ਜੀ, ਪੂਰੀ ਤਰ੍ਹਾਂ ਹੁਣ ਇਸ ਵਿੱਚੋਂ ਆਵਾਜ਼ ਆਉਣ ਲੱਗ ਗਈ ਹੈ। ਗੈਸ ਦੀ ਫਲੇਮ ਨੂੰ ਹੁਣ ਬੰਦ ਕਰ ਦੇਵਾਂਗੇ। 1 ਮਿੰਟ ਲਈ ਇੱਦਾਂ ਹੀ ਹੋਰ ਚਲਾਉਂਦੇ ਰਵਾਂਗੇ ਆਪਾਂ ਸਪੈਚੂਲਾ ਨੂੰ। ਆਹ ਦੇਖੋ ਜੀ, ਕਿੰਨਾ ਸੋਹਣੀ ਇਹਦੀ ਆਵਾਜ਼ ਆ ਰਹੀ ਹੈ। ਇਹਦਾ ਮਤਲਬ ਹੈ ਕਿ ਆਪਣੇ ਸਾਰੇ ਡਰਾਈ ਫਰੂਟਸ ਜਿਹੜੇ ਚੰਗੀ ਤਰ੍ਹਾਂ ਰੋਸਟ ਹੋ ਚੁੱਕੇ ਹੈ ਜੀ। ਹੁਣ ਮੈਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਦਿੱਤਾ ਹੈ ਜੀ, ਤਾਂ ਜੋ ਇਸ ਨੂੰ ਜ਼ਿਆਦਾ ਸੇਕ ਨਾ ਲੱਗੇ ਆਪਣੇ ਪੈਨ ਦਾ। ਪੈਨ ਹਜੇ ਵੀ ਬਹੁਤ ਗਰਮ ਹੈ, ਇਸ ਕਰਕੇ ਮੈਂ ਸਾਰੇ ਡਰਾਈ ਫਰੂਟਸ ਬਾਹਰ ਕੱਢ ਦਿੱਤੇ ਹੈ। ਹੁਣ ਇਸੇ ਪੈਨ ਵਿੱਚ ਫਿਰ ਤੋਂ ਮੈਂ ਗੈਸ ਨੂੰ ਔਨ ਕਰਾਂਗੀ ਤੇ 2 ਚਮਚ ਦੇਸੀ ਘਿਓ ਦੇ ਪਾਵਾਂਗੀ। ਆ ਦੇਖੋ ਜੀ, 1 ਚਮਚ ਪਾਤਾ ਤੇ 1 ਚਮਚ ਮੈਂ ਇਸ ਵਿੱਚ ਹੋਰ ਪਾਵਾਂਗੀ। ਮੇਰੇ ਕੋਲ ਸ਼ੁੱਧ ਗਾਂ ਦਾ ਦੇਸੀ ਘਿਓ ਹੈ, ਤੁਹਾਡੇ ਕੋਲ ਗਾਂ ਜਾਂ ਮੱਝ ਕੋਈ ਵੀ ਹੋਵੇ, ਦੋਨੇ ਹੀ ਘਿਓ ਬਹੁਤ ਵਧੀਆ ਹੈ ਜੀ। ਆਪਣਾ ਘਿਓ ਬਹੁਤ ਜਲਦੀ ਨਾਲ ਮੈਲਟ ਹੋ ਗਿਆ ਜੀ। ਹੁਣ ਇਸ ਵਿੱਚ ਮੈਂ 250 ਗ੍ਰਾਮ ਆਪਾਂ ਅਲਸੀ ਲਿੱਤੀ ਹੈ, 250 ਗ੍ਰਾਮ ਹੀ ਗੁੜ ਲਵਾਂਗੇ ਜੀ। ਗੁੜ ਨੂੰ ਚਾਹੋ ਤਾਂ ਤੁਸੀਂ ਛੋਟੇ ਪੀਸ ਕੱਟ ਦਿਓ ਤੇ ਚਾਹੇ ਇਸ ਨੂੰ ਸਾਬਤ ਪਾ ਦਿਓ ਜੀ। ਇਸ ਦੀ ਆਪਾਂ ਇੱਕ ਚਾਸ਼ਨੀ ਤਿਆਰ ਕਰਨੀ ਹੈ। ਚਾਸ਼ਨੀ ਸਿਰਫ ਮੈਲਟ ਕਰਨੀ ਹੈ, ਚਿਪਚਿਪੀ ਬਣਾਉਣੀ ਹੈ। ਇਸ ਨੂੰ ਤਾਰ, ਕੋਈ ਵੀ ਤਾਰ ਨਹੀਂ ਬਣਾਉਣੀ ਇਸ ਦੀ। ਇਸ ਨੂੰ ਇੱਕ ਤਾਰ ਵਾਲੀ ਜਾਂ ਦੋ ਤਾਰ ਵਾਲੀ ਚਾਸ਼ਨੀ ਨਹੀਂ ਬਣਾਉਣਾ ਜੀ, ਫਿਰ ਉਹ ਜ਼ਿਆਦਾ ਪੱਕ ਜਾਵੇਗੀ ਤੇ ਆਪਣੀਆਂ ਪਿੰਨੀਆਂ ਹਾਰਡ ਹੋ ਜਾਣਗੀਆਂ, ਆਪਣੀ ਪਿੰਨੀ ਸਖਤ ਹੋ ਜਾਣਗੀਆਂ। ਇਸ ਕਰਕੇ ਇਸ ਨੂੰ ਸਿਰਫ ਪਿਘਲਾਉਣਾ ਹੀ ਹੈ। ਸਿਰਫ ਆਪਾਂ ਦੇਸੀ ਘਿਓ ਦੇ ਵਿੱਚ ਗੁੜ ਨੂੰ ਮੈਲਟ ਕਰਨਾ ਹੈ, ਤਾਰ ਕੋਈ ਵੀ ਨਹੀਂ ਬਣਾਉਣੀ ਜੀ। ਇੰਨੀ ਗਾੜ੍ਹੀ ਚਾਸ਼ਨੀ ਨਹੀਂ ਬਣਾਉਣੀ ਕਿ ਬਾਅਦ 'ਚੋਂ ਪੱਕ ਜਾਵੇ ਤੇ ਆਪਣੀ ਪਿੰਨੀ ਸੋਹਣੀ ਨਾ ਬਣੇ ਤੇ ਖਾਣ ਵਿੱਚ ਦਿੱਕਤ ਆਵੇ। ਦੋਸਤੋ, ਘਿਓ ਬਹੁਤ ਗਰਮ ਸੀ, ਇਸ ਕਰਕੇ ਮੈਂ ਇੱਕ ਵਾਰੀ ਗੈਸ ਦੀ ਫਲੇਮ ਨੂੰ ਆਫ ਕਰ ਦਿੱਤਾ ਹੈ ਤੇ ਜਦੋਂ ਇਹ ਗੁੜ ਥੋੜ੍ਹਾ ਨਰਮ ਹੋ ਜਾਵੇਗਾ, ਫਿਰ ਆਪਾਂ ਗੈਸ ਦੀ ਫਲੇਮ ਨੂੰ ਔਨ ਕਰਾਂਗੇ ਜੀ।
ਆਪਣਾ ਗੁੜ ਸੜ ਕੇ ਕਾਲਾ ਨਾ ਹੋ ਜਾਵੇ, ਇਸ ਕਰਕੇ ਮੈਂ ਗੈਸ ਦੀ ਫਲੇਮ ਨੂੰ ਆਫ ਕਰ ਦਿੱਤਾ ਤੇ ਹੌਲੀ ਹੌਲੀ ਇਹ ਗੁੜ ਆਪਣੇ ਆਪ ਗਰਮ ਘਿਓ ਦੇ ਵਿੱਚ ਪਿਘਲਣ ਲੱਗ ਜਾਵੇਗਾ। ਦੂਜੇ ਪਾਸੇ ਦੋਸਤੋ, ਆਪਣੀ ਅਲਸੀ ਜਿਹੜੀ ਬਿਲਕੁਲ ਠੰਡੀ ਹੋ ਚੁੱਕੀ ਹੈ ਜੀ। ਆਪਾਂ ਹੁਣ ਇਸ ਦਾ ਫਾਈਨ ਪਾਊਡਰ ਬਣਾ ਲਵਾਂਗੇ। ਜੇ ਜ਼ਿਆਦਾ ਫਾਈਨ ਨਾ ਬਣਿਆ, ਥੋੜ੍ਹਾ ਦਰਦਰਾ ਰਹਿ ਗਿਆ, ਤਾਂ ਵੀ ਕੋਈ ਗੱਲ ਨਹੀਂ, ਖਾਣ ਵਿੱਚ ਦੋਨੇ ਤਰ੍ਹਾਂ ਨਾਲ ਟੇਸਟੀ ਲੱਗੇਗਾ। ਫਾਈਨ ਵੀ ਵਧੀਆ ਲੱਗਦਾ ਤੇ ਦਰਦਰਾ ਪਾਊਡਰ ਵੀ ਵਧੀਆ ਲੱਗੇਗਾ। ਦੋਸਤੋ, ਆਪਣਾ ਅਲਸੀ ਦਾ ਪਾਊਡਰ ਤਿਆਰ ਹੋ ਗਿਆ ਜੀ। ਥੋੜ੍ਹਾ ਜਿਹਾ ਦਰਦਰਾ ਹੈ, ਬਹੁਤ ਜ਼ਿਆਦਾ ਬਰੀਕ ਨਹੀਂ, ਪਰ ਦਰਦਰੇ ਨਾਲੋਂ ਥੋੜ੍ਹਾ ਵਧੀਆ ਅਤੇ ਫਾਈਨ ਨਾਲੋਂ ਥੋੜ੍ਹਾ ਜਿਹਾ, ਫਾਈਨ ਪਾਊਡਰ ਨਾਲੋਂ ਥੋੜ੍ਹਾ ਜਿਹਾ ਘੱਟ ਤਿਆਰ ਹੋਇਆ, ਪਰ ਇਸ ਦੀਆਂ ਪਿੰਨੀਆਂ ਬਹੁਤ ਹੀ ਟੇਸਟੀ ਲੱਗਣਗੀਆਂ। ਥੋੜ੍ਹਾ ਜਿਹਾ ਮੂੰਹ ਵਿੱਚ ਇਸ ਦਾ ਟੇਸਟ ਆਵੇਗਾ ਜੀ। ਇਸ ਨੂੰ ਮੈਂ ਇੱਕ ਪਲੇਟ ਦੇ ਵਿੱਚ ਕੱਢ ਰਹੀ ਹਾਂ। ਆ ਦੇਖੋ ਜੀ, ਮੈਂ ਸਾਰਾ ਅਲਸੀ ਦਾ ਪਾਊਡਰ ਇੱਕ ਪਲੇਟ ਵਿੱਚ ਕੱਢ ਦਿੱਤਾ ਹੈ ਤੇ ਹੁਣ ਮੈਂ ਆਪਣੇ ਡਰਾਈ ਫਰੂਟ ਵੀ ਠੰਡੇ ਹੋ ਚੁੱਕੇ ਹੈ ਜੀ, ਤੇ ਇਸ ਦਾ ਵੀ ਇੱਕ ਦਰਦਰਾ ਪਾਊਡਰ ਤਿਆਰ ਕਰ ਲੈਣਾ ਹੈ। ਇਸ ਦਾ ਬਰੀਕ ਪਾਊਡਰ ਨਹੀਂ ਬਣਨਾ, ਦਰਦਰਾ ਬਣਨਾ ਹੈ, ਪਰ ਦਰਦਰਾ ਹੀ ਬਹੁਤ ਸਵਾਦ ਲੱਗੇਗਾ। ਆ ਦੇਖੋ ਜੀ, ਡਰਾਈ ਫਰੂਟਸ ਦਾ ਵੀ ਇੱਕ ਦਰਦਰਾ ਜਿਹਾ ਪਾਊਡਰ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਵਿੱਚ ਕਾਜੂ, ਬਦਾਮ ਤੇ ਫੁੱਲ ਮਖਾਣੇ ਪਾਏ ਸੀ ਜੀ। ਇਸ ਨੂੰ ਵੀ ਮੈਂ ਇੱਕ ਪਲੇਟ ਵਿੱਚ ਕੱਢ ਲਵਾਂਗੀ। ਵਿੱਚ ਇੱਕ ਦੋ ਬਦਾਮ ਜਿਹੜੇ ਸਾਬਤ ਰਹਿ ਗਏ, ਕੋਈ ਗੱਲ ਨਹੀਂ, ਤੁਸੀਂ ਇਸ ਨੂੰ ਜ਼ਿਆਦਾ ਦੁਬਾਰਾ ਕਰ ਸਕਦੇ ਹੋ ਤੇ ਜਾਂ ਇਹਨੂੰ ਇਸੇ ਤਰ੍ਹਾਂ ਹੀ ਪਿੰਨੀਆਂ ਦੇ ਵਿੱਚ ਮਿਕਸ ਕਰ ਸਕਦੇ ਹੋ। ਮੂੰਹ ਵਿੱਚ ਬਦਾਮਾਂ ਦਾ ਟੇਸਟ ਆ ਜਾਵੇਗਾ, ਕੋਈ ਗੱਲ ਨਹੀਂ। ਦੋਸਤੋ, ਆਪਣਾ ਜਿਹੜਾ ਘਿਓ ਹੈ ਠੰਡਾ ਹੋ ਚੁੱਕਿਆ ਸੀ, ਇਸ ਕਰਕੇ ਮੈਂ ਫਿਰ ਤੋਂ ਗੈਸ ਦੀ ਫਲੇਮ ਨੂੰ ਔਨ ਕਰ ਦਿੱਤਾ ਤੇ ਜੋ ਬਾਕੀ ਬਾਕੀ ਬਚੀਆਂ ਗੁੜ ਦੀਆਂ ਡਲੀਆਂ, ਇਹਨੂੰ ਆਪਾਂ ਮੈਲਟ ਕਰ ਲਵਾਂਗੇ ਚੰਗੀ ਤਰ੍ਹਾਂ। ਅਲਸੀ ਦੇ ਪਿੰਨੀਆਂ ਵਿੱਚ ਪਾਣੀ ਬਿਲਕੁਲ ਨਹੀਂ ਪਵੇਗਾ ਜੀ, ਇਸ ਕਰਕੇ ਤੁਸੀਂ ਇਹ ਪਿੰਨੀਆਂ ਮਹੀਨੇ 2 ਮਹੀਨੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ। ਤੁਸੀਂ ਇਸ ਨੂੰ ਸਾਰੀ ਸਰਦੀ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਜੀ, ਬਿਲਕੁਲ ਵੀ ਖਰਾਬ ਨਹੀਂ ਹੋਣਗੀਆਂ। ਹੌਲੀ ਹੌਲੀ ਸਾਰਾ ਗੁੜ ਜਿਹੜਾ ਮੈਲਟ ਹੋਣਾ ਸ਼ੁਰੂ ਹੋ ਗਿਆ ਜੀ। ਇਸ ਵਿੱਚ ਗੰਢਾਂ ਬਿਲਕੁਲ ਨਹੀਂ ਰਹਿਣ ਦੇਣੀਆਂ। ਚੰਗੀ ਤਰ੍ਹਾਂ ਇਹਨੂੰ ਸਪੈਚੁਲਾ ਨਾਲ ਪ੍ਰੈਸ ਕਰਕੇ ਹਰੇਕ ਗੰਢ ਇਸ ਦੀ ਖਤਮ ਕਰ ਦੇਣੀ ਗੁੜ ਦੀ। ਆਪਣਾ ਗੁੜ ਚੰਗੀ ਤਰ੍ਹਾਂ ਗਰਮ ਹੋ ਗਿਆ, ਇਸ ਕਰਕੇ ਦੋਸਤੋ ਮੈਂ ਫਿਰ ਤੋਂ ਗੈਸ ਦੀ ਫਲੇਮ ਨੂੰ ਆਫ ਕਰ ਦਿੱਤਾ ਹੈ ਜੀ, ਤਾਂ ਜੋ ਇਹ ਗੁੜ ਫਿਰ ਸੜਨ ਨਾ ਲੱਗ ਜਾਵੇ। ਹੁਣ ਦੋਸਤੋ, ਜਿਹੜਾ ਮੈਂ ਡਰਾਈ ਫਰੂਟ ਦਰਦਰਾ ਪਾਊਡਰ ਬਣਾ ਕੇ ਰੱਖਿਆ ਸੀ, ਇਸ ਨੂੰ ਸਾਰੇ ਨੂੰ ਇਸ ਵਿੱਚ ਮਿਕਸ ਕਰ ਦੇਵਾਂਗੀ ਜੀ, ਇਸ ਗੁੜ ਵਾਲੀ ਚਾਸ਼ਨੀ ਦੇ ਵਿੱਚ, ਤੇ ਹੌਲੀ ਹੌਲੀ ਇਸ ਨੂੰ ਸਪੈਚੁਲਾ ਨਾਲ ਗੁੜ ਦੇ ਵਿੱਚ ਮਿਕਸ ਕਰ ਦੇਣਾ ਜੀ। ਨਾਲ ਹੀ ਜਿਹੜਾ ਮੈਂ ਅਲਸੀ ਦੇ ਬੀਜ ਦਾ ਪਾਊਡਰ ਬਣਾ ਕੇ ਰੱਖਿਆ ਸੀ, ਉਹ ਵੀ ਇਸ ਵਿੱਚ ਮਿਕਸ ਕਰ ਦੇਵਾਂਗੇ ਜੀ। ਤੇ ਫਿਰ ਤੋਂ ਇਸ ਨੂੰ ਚਾਸ਼ਨੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਜਦੋਂ ਥੋੜ੍ਹਾ ਜਿਹਾ ਇਹ ਆਪਣਾ ਗੁੜ ਦੀ ਚਾਸ਼ਨੀ ਠੰਡੀ ਹੋ ਗਈ, ਉਦੋਂ ਆਪਾਂ ਹੱਥ ਨਾਲ ਇਸ ਦੀਆਂ ਪਿੰਨੀਆਂ ਵੱਟ ਲਵਾਂਗੇ। ਹਜੇ ਚਾਸ਼ਨੀ ਜਿਹੜੀ ਆਪਣੀ ਬਹੁਤ ਗਰਮ ਹੈ, ਹੱਥ ਨਹੀਂ ਲੱਗ ਸਕਦਾ ਇਸ ਨੂੰ, ਇਸ ਕਰਕੇ ਮੈਂ ਸਪੈਚੁਲਾ ਨਾਲ ਇਸ ਨੂੰ ਮਿਕਸ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਬਹੁਤ ਠੰਡਾ ਹੋਣ ਤੇ ਇਸ ਦੀਆਂ ਪਿੰਨੀਆਂ ਨਹੀਂ ਵੱਟੀਆਂ ਜਾਣਗੀਆਂ ਜੀ, ਕਿਉਂਕਿ ਗੁੜ ਹੈ ਜਿਹੜਾ ਸਖਤ ਹੋ ਜਾਂਦਾ। ਥੋੜ੍ਹਾ ਜਿਹਾ ਨਿੱਘਾ ਹੋਣ ਤੇ ਇਸ ਨੂੰ ਪਿੰਨੀਆਂ ਦਾ ਰੂਪ ਦੇ ਦੇਵਾਂਗੇ ਜੀ। ਦੋਸਤੋ, ਨਾਲ ਹੀ ਇਸ ਵਿੱਚ ਮੈਂ ਪਾ ਰਹੀ ਹਾਂ ਇੱਕ ਕੌਲੀ ਨਾਰੀਅਲ ਦਾ ਬੁਰਾਦਾ।
ਇਹ ਨਾਰੀਅਲ ਦਾ ਬੁਰਾਦਾ ਰੈਡੀਮੇਡ ਬਾਜ਼ਾਰ ਵਿੱਚੋਂ ਮਿਲ ਜਾਂਦਾ ਹੈ ਜੀ, 1 ਕਿਲੋ ਦਾ ਪੈਕਟ। ਜੇ ਤੁਹਾਡੇ ਕੋਲ ਇਹ ਨਾਰੀਅਲ ਦਾ ਬੁਰਾਦਾ ਨਹੀਂ ਹੈ ਤਾਂ ਤੁਹਾਡੇ ਕੋਲ ਨਾਰੀਅਲ ਦੀ ਠੂਠੀ ਹੈ, ਜਿਹੜਾ ਕਿ ਸੁੱਕਾ ਨਾਰੀਅਲ ਜਿਸ ਨੂੰ ਕਿਹਾ ਜਾਂਦਾ, ਉਹ ਹੈ ਤਾਂ ਉਸ ਨੂੰ ਕੱਦੂਕਸ਼ ਕਰਕੇ ਉਸ ਨੂੰ ਵੀ ਤੁਸੀਂ ਇਸ ਵਿੱਚ ਮਿਕਸ ਕਰ ਸਕਦੇ ਹੋ ਜੀ। ਨਾਰੀਅਲ ਦਾ ਬੁਰਾਦਾ ਪਾਉਣ ਨਾਲ ਪਿੰਨੀਆਂ ਦਾ ਫਲੇਵਰ ਥੋੜ੍ਹਾ ਵਧੀਆ ਹੋ ਜਾਵੇਗਾ ਜੀ, ਖਾਣ ਵਿੱਚ ਬਹੁਤ ਹੀ ਟੇਸਟੀ ਲੱਗੇਗਾ ਤੇ ਥੋੜ੍ਹੀ ਜਿਹੀ ਕ੍ਰਿਸਪੀਨੈਸ ਵੀ ਆਏਗੀ। ਦੋਸਤੋ, ਇਹ ਬੈਟਰ ਠੰਡਾ ਹੋ ਚੁੱਕਿਆ ਹੈ ਆਪਣੇ ਗੁੜ ਵਾਲਾ ਤੇ ਇਸ ਕਰਕੇ ਮੈਂ ਹੁਣ ਥੋੜ੍ਹਾ ਥੋੜ੍ਹਾ ਇਸ ਨੂੰ ਹੱਥ ਨਾਲ ਮਿਕਸ ਕਰਨ ਦੀ ਕੋਸ਼ਿਸ਼ ਕਰਾਂਗੀ ਜੀ। ਦੋਸਤੋ, ਆਪਣਾ ਬੈਟਰ ਜਿਹੜਾ ਠੰਡਾ ਹੋ ਚੁੱਕਾ ਹੈ ਤੇ ਇਸ ਤਰ੍ਹਾਂ ਮੈਂ ਇਸ ਦੀਆਂ ਥੋੜ੍ਹੀਆਂ ਜਿਹੀਆਂ ਪਿੰਨੀਆਂ ਵੱਟ ਲਿੱਤੀਆਂ। ਇਸ ਨੂੰ ਤੁਸੀਂ ਅਲਸੀ ਦੀ ਪਿੰਨੀ ਜਾਂ ਅਲਸੀ ਦਾ ਲੱਡੂ ਕੁਛ ਵੀ ਕਹਿ ਸਕਦੇ ਹੋ ਜੀ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈਆਂ ਜੀ। 250 ਗ੍ਰਾਮ ਅਲਸੀ ਦੇ ਵਿੱਚੋਂ 750 ਗ੍ਰਾਮ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋ ਜਾਣਗੀਆਂ ਜੀ। ਆ ਦੇਖੋ ਦੋਸਤੋ, ਥੋੜ੍ਹੀਆਂ ਜਿਹੀਆਂ ਮੈਂ ਵੱਟ ਲਿੱਤੀਆਂ ਤੇ ਬਾਕੀ ਦਾ ਬੈਟਰ ਪਿਆ ਜੀ। ਮੈਂ ਸਾਰਾ ਹੁਣ ਇਸ ਨੂੰ ਵੱਟ ਕੇ ਤਿਆਰ ਕਰਾਂਗੀ ਜੀ। ਆ ਦੇਖੋ, ਇਸ ਤਰ੍ਹਾਂ ਤੁਸੀਂ ਇਸ ਨੂੰ ਹੱਥ ਨਾਲ ਇਸ ਦੇ ਲੱਡੂ ਬਣਾ ਸਕਦੇ ਹੋ। ਥੋੜ੍ਹਾ ਜਿਹਾ ਕੋਸਾ ਕੋਸਾ ਹੋਣ ਤੇ ਹੀ ਲੱਡੂ ਵੱਟੇ ਜਾਣਗੇ। ਜੇ ਠੰਡਾ ਹੋ ਗਿਆ ਤਾਂ ਆਪਣਾ ਗੁੜ ਚਿਪ ਜਾਏਗਾ ਤੇ ਆਪਣੇ ਲੱਡੂ ਤਿਆਰ ਨਹੀਂ ਹੋਣਗੇ। ਆ ਦੇਖੋ ਜੀ, ਇਸ ਤਰ੍ਹਾਂ ਨਾਲ ਇਹ ਲੱਡੂ ਤਿਆਰ ਹੋ ਗਿਆ। ਛੋਟੇ ਛੋਟੇ ਲੱਡੂ ਹੀ ਬਹੁਤ ਹੈ, ਜ਼ਿਆਦਾ ਵੱਡੇ ਲੱਡੂ ਫਿਰ ਤੋੜ ਕੇ ਖਾਣੇ ਪੈਣਗੇ ਜੀ। ਇਸ ਨੂੰ ਤੁਸੀਂ ਇੱਕ ਬਾਈਟ ਵਿੱਚ ਹੀ ਖਾ ਸਕਦੇ ਹੋ। ਇਸ ਤਰ੍ਹਾਂ ਮੈਂ ਇਹ ਸਾਰੇ ਬੈਟਰ ਦੇ ਲੱਡੂ ਤਿਆਰ ਕਰ ਲਵਾਂਗੀ ਜੀ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਈ ਤਾਂ ਘਰ ਵਿੱਚ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਜੀ। ਬਹੁਤ ਹੀ ਫਾਇਦੇਮੰਦ ਹੈ ਅਲਸੀ ਦਾ ਲੱਡੂ ਜਾਂ ਪਿੰਨੀ। ਆ ਦੇਖੋ ਜੀ, ਇਸ ਤਰ੍ਹਾਂ ਗੋਲ ਗੋਲ ਪਿੰਨੀ ਛੋਟੇ ਸਾਈਜ਼ ਦੀ ਮੈਂ ਤਿਆਰ ਕਰ ਲਈ ਹੈ ਜੀ। ਇਸੇ ਤਰ੍ਹਾਂ ਹੀ ਸਾਰੀਆਂ ਪਿੰਨੀਆਂ ਮੈਂ ਬਣਾ ਕੇ ਤਿਆਰ ਕਰ ਲਵਾਂਗੀ। ਆਹ ਦੇਖੋ ਦੋਸਤੋ, ਮੈਂ 250 ਗ੍ਰਾਮ ਅਲਸੀ ਦੇ ਬੀਜ ਵਿੱਚੋਂ 750 ਗ੍ਰਾਮ ਪਿੰਨੀਆਂ ਤਿਆਰ ਕਰ ਲਿੱਤੀ ਹੈ ਜੀ, ਜੋ ਕਿ ਬਹੁਤ ਹੀ ਟੇਸਟੀ ਹੈ ਤੇ ਘਰ ਵਿੱਚ ਬਹੁਤ ਹੀ ਆਸਾਨੀ ਨਾਲ ਤੇ ਬਹੁਤ ਹੀ ਸਸਤੀਆਂ ਬਣ ਜਾਂਦੀਆਂ। ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਹਾਡਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ।